ਖਬਰ ਲੈ ਲੈਂਦੇ ਹਾਂ ਡੇਰਾਬੱਸੀ ਤੋਂ, ਜਿੱਥੇ ਬੰਦਿਆਂ ਨੂੰ ਲੇਲੈਂਡ ਕੰਪਨੀ ਤੋਂ ਟਿੱਪਰ ਲੈਣਾ ਮਹਿੰਗਾ ਪੈ ਗਿਆ। ਤੁਹਾਨੂੰ ਦੱਸ ਦਈਏ, ਡੇਰਾਬੱਸੀ 'ਚ ਅਸ਼ੋਕ ਲੇਲੈਂਡ ਕੰਪਨੀ ਦਾ ਟਿੱਪਰ ਜਦੋਂ ਬੰਦਿਆਂ ਨੇ ਖਰੀਦਿਆ ਤਾਂ ਉਹਨਾਂ ਨੂੰ ਚਾਰ ਵਾਰ ਉਹਦੀਆਂ ਕਲੱਚ ਪਲੇਟਾਂ ਕਰਵਾਉਣੀਆਂ ਪੈ ਗਈਆਂ। ਦੁਖੀ ਹੋ ਕੇ ਉਹਨਾਂ ਨੇ ਟਿੱਪਰ ਗੇਟ ਅੱਗੇ ਖੜਾ ਕਰ ਦਿੱਤਾ ਹੈ। ਗੱਲ ਕਰੀਏ ਇਹਨਾਂ ਲੋਕਾਂ ਦੀ, ਲੋਕ ਬਹੁਤ ਦੁਖੀ ਨੇ। ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡਾ ਟਿੱਪਰ ਠੀਕ ਕਰਕੇ ਦਿਓ। ਕੰਪਨੀ ਦੇ ਵਰਕ ਮੈਨੇਜਰ ਨੇ ਕਿਹਾ ਕਿ ਸਾਡੇ ਵੱਲੋਂ ਪੂਰੀ ਹੈਲਪ ਕੀਤੀ ਜਾ ਰਹੀ ਹੈ। ਤੁਸੀਂ ਵੀ ਸੁਣੋ ਕੀ ਹੈ ਪੂਰਾ ਮਾਮਲਾ।
ਗੱਡੀ ਲਈ ਨੂੰ ਪੰਜਾਹ ਲੱਖ ਦੀ ਗੱਡੀ ਲਈ ਸੀ, ਚਾਰ ਮਹੀਨੇ 'ਚ ਛੇ ਵਾਰੀ ਕਲੱਚ ਪਲੇਟਾਂ ਪੈ ਲਈਆਂ। ਇਹਨਾਂ ਨੂੰ ਸਮਝ ਆਉਂਦੀ ਨਹੀਂ ਬਈ ਹੋਣਾ ਕਿਆ ਏ, ਨੁਕਸ ਨਹੀਂ ਪਤਾ ਲੱਗਦਾ ਕੁਛ ਵੀ ਕਿਆ ਹੋਣਾ ਇਹਨਾਂ ਨੂੰ।
ਨੁਕਸ ਨਹੀਂ ਪਤਾ ਲੱਗਦਾ।
ਗੱਡੀ ਨੂੰ ਤੋੜ ਦਿੰਦੇ ਲਾਰਾ ਲਾ ਕੇ ਬਈ ਅੱਜ ਕਰ ਰਹੇ, ਕੱਲ੍ਹ ਕਰ ਰਹੇ, ਪੰਜ ਛੇ ਦਿਨ ਗੱਡੀ ਖੜੀ ਰਹਿੰਦੀ ਉਰੇ, ਕੋਈ ਸੁਣਾਈ ਨਹੀਂ ਹੈ, ਕੋਈ ਬੰਦਾ ਇਹਨਾਂ ਦਾ ਕਾਰੀਗਰ ਨਹੀਂ ਹੈਗਾ।
ਕੋਈ ਮੌਕੇ ਤੇ ਬੰਦਾ ਵੀ ਨਹੀਂ।
ਦਸ ਦਿਨਾਂ ਬਾਅਦ ਗੱਡੀ ਖੜੇ ਰਹੀ ਹੈ, ਕਿਸ਼ਤਾਂ ਪੱਲੇ ਤੋਂ ਭਰ ਰਿਹਾ ਮੈਂ,
ਚਾਰ ਮਹੀਨੇ ਹੋ ਗਏ ਬਾਈ, ਕਿਸ਼ਤਾਂ ਪੱਲੇ ਦੇ ਭਰ ਰਹੇ ਆ।
ਕਿੰਨੀ ਕਿਸ਼ਤ ਪੈਂਦੀ ਹੈ?
ਲੱਖ ਰੁਪਈਆ ਕਿਸ਼ਤ ਬਣਦੀ ਹੈ ਇਹਦੀ।
ਤੇ ਹੁਣ ਕਿਆ ਕਹਿੰਦੇ ਆ ਤੁਸੀਂ ਇੱਥੇ ਜਦ ਆਏ ਸੀ?
ਹੁਣ ਇਹਨਾਂ ਨੂੰ ਕਹਿੰਦੇ ਕਲੱਚ ਪਲੇਟ ਪਾ ਦਿਓ। ਸਵੇਰ ਦੀ ਗੱਡੀ ਖੜੀ ਹੈ, ਨੌ ਵਜੇ ਦੀ ਆਈ ਵੀ, ਕੋਈ ਬੰਦਾ ਨਹੀਂ ਲਗਾ ਇਹਨਾਂ ਦਾ। ਜੇ ਕਹਿੰਦੇ ਇਹਨਾਂ ਨੂੰ ਬੜੀ ਪਾ ਦਿਓ, ਉਹ ਸਾਡੇ ਕੋਲ ਹੈ ਨਹੀਂ, ਹੱਥ ਖੜੇ ਇਹਨਾਂ ਦੇ, ਹੈ ਸਾਰਾ ਕੁਛ ਹੈ ਪਰ ਪਾਣੀ ਨਹੀਂ ਹੈਗੀ। ਕਹਿੰਦੇ
ਖਰਾਬ ਕਿਉਂ ਹੋ ਰਹੀ ਹੈ ਕਲਚ ਪਲੇਟਾਂ?
ਖਰਾਬ ਇਹਨਾਂ ਦੀ ਕੋਈ ਵਜ੍ਹਾ, ਇਹਨਾਂ ਦੀ ਕੋਈ ਕਲੱਚ ਪਲੇਟ ਛੋਟੀ ਹੈ, ਪਤਾ ਨਹੀਂ ਕੋਈ ਬੇਕਾਰ ਹੈ।
ਅਸੀਂ ਛੇ ਅਸੀਂ ਨਾ ਬਾਈ ਜੀ ਪੰਜ ਗੱਡੀਆਂ ਲਈਆਂ ਜੀ, ਛ- ਦੋ ਮਹੀਨੇ 'ਚ ਪੰਜ ਗੱਡੀਆਂ ਲਈਆਂ, ਪੰਜ ਦੇ ਪੰਜ ਗੱਡੀਆਂ ਦੀ ਕਲੱਚ ਪਲੇਟ ਚੇਂਜ ਹੋ ਗਈ ਸਾਡੀ। ਤੇ ਇਹ ਪੀਸ ਇਹਦੀ ਤਾਂ ਇਹਦੀ ਤਾਂ ਠੀਕ, ਇਹ ਤਾਂ ਠੀਕ ਹੀ ਨਹੀਂ ਹੋ ਰਿਹਾ ਇਹਨਾਂ ਕੋਲ।
ਤੇ ਫਿਰ ਤੁਸੀਂ ਉੱਪਰ
ਚਲੋ ਉਹ ਗੱਡੀਆਂ ਫਿਰ ਵੀ ਚਲੋ ਠੀਕ ਚੱਲ ਰਹੀਆਂ, ਇੱਕ ਇੱਕ ਵਾਰ ਉਹਨਾਂ ਦੀ ਚੇਂਜ ਹੋ ਰਹੀ, ਇਹ ਤਾਂ ਠੀਕ ਹੀ ਨਹੀਂ ਹੋ ਰਹੀ ਜੀ।
ਉੱਪਰ ਕਿਸੇ ਨੂੰ ਕੰਪਲੇਂਟ ਕੀਤੀ ਹੈ?
ਕੰਪਲੇਂਟ ਇਹਨਾਂ ਨੂੰ ਅਸੀਂ ਹੁਣ ਵੀ ਕਿਹਾ ਕਿ ਇਹਨਾਂ ਦਾ ਕੋਈ ਮੌਕੇ ਤੇ ਬੰਦਾ ਹੀ ਨਹੀਂ ਹੈ ਗੱਲ ਕਰਨ ਵਾਲਾ।
ਕੋਈ ਅੰਦਰ ਅਫਸਰ ਉੱਪਰ ਕੋਈ ਨਹੀਂ ਹੈ?
ਨਹੀਂ, ਕੋਈ ਹੈ ਨਹੀਂ, ਕੋਈ ਵੀ ਨਹੀਂ ਹੈ ਜੀ।
ਇਹਨਾਂ ਦਾ ਕੋਈ ਸਰਵਿਸ ਸੈਂਟਰ ਨੰਬਰ ਹੋਏਗਾ ਕੋਈ ਕੰਪਲੇਂਟ ਵਾਲਾ?
ਕੋਈ ਫੋਨ ਨਹੀਂ ਚੱਕਦਾ ਇਹਨਾਂ ਦੇ। ਨਹੀਂ, ਕੋਈ ਕੋਈ ਫੋਨ ਨਹੀਂ ਚੱਕਦਾ ਜੀ,
ਇਹਨਾਂ ਦੇ ਮੈਨੇਜਰ ਬੈਠੇ ਅੰਦਰ, ਕੁਲਦੀਪ ਹੈ, ਉਹਨਾਂ ਨੂੰ ਫੋਨ ਕਰਕੇ ਥੱਕ ਗਿਆ ਮੈਂ, ਮੰਮੀ ਨੂੰ ਕਰ ਲਿਆ ਫੋਨ, ਕਰਦੇ ਇਹਨਾਂ ਨੂੰ ਬਸ ਲਾਰੇਬਾਜ਼ ਐ, ਲਾਰਾ ਲਾਈ ਜਾਂਦੇ ਰੋਜ਼ ਬਈ ਅੱਜ ਹੋ ਜੂ, ਕੱਲ੍ਹ ਨੂੰ ਹੋ ਜੂ, ਕੋਈ ਹੱਲ ਨਹੀਂ ਹੋ ਰਿਹਾ ਹੈਗਾ।
ਫੋਨ ਨਹੀਂ ਚੱਕਦੇ ਸਾਡਾ।
ਫਿਰ ਅੱਜ ਇਹ ਗੱਡੀ ਗੇਟ ਤੇ ਹੁਣ ਇਸੇ ਕਰਕੇ ਲਾਈ ਹੈ ਜੇ ਕੋਈ?
ਹਾਂਜੀ ਹਾਂ, ਜਦ ਤੱਕ।
ਇਸੀ ਕਰਕੇ ਲਾਈਏ, ਤੰਗ ਹੋ ਗਏ। ਹੁਣ ਸਾਡੀ ਚਲਾਏ ਅੱਗ ਲਾ ਦਈਏ, ਹੋਰ ਕਿਆ ਕਰੀਏ ਫਿਰ। ਗੱਡੀ ਨੂੰ ਕਿਸ਼ਤ ਤਾਂ ਭਰਨੀ ਹੋਵੇ, ਪੱਲੇ ਤੇ ਭਰ ਦੂੰਗੇ ਫਿਰ। ਗੱਡੀ ਚੱਲੇ ਨਹੀਂ ਰਹੀ, ਦਸ ਦਿਨ ਹੋ ਗਏ ਗੱਡੀ ਨੂੰ।
ਬਾਈ ਇਹਨਾਂ ਨੂੰ ਨੁਕਸੇ ਨਹੀਂ ਪਤਾ ਲੱਗ ਰਿਹਾ ਯਾਰ ਕਿਆ ਇਹ ਗੱਡੀ 'ਚ। ਜੇ ਨੁਕਸ ਪਤਾ ਲੱਗੇ ਤਾਂ ਹੀ ਇਹ ਠੀਕ ਕਰੂੰਗੇ। ਨੁਕਸੇ ਨਹੀਂ ਪਤਾ ਲੱਗ ਰਿਹਾ। ਜਿਹੜੀ ਕਲੱਚ ਪਲੇਟ ਇਹ ਪਾ ਰਹੇ ਆ, ਉਹ ਬਾਰ-ਬਾਰ ਸੜ ਰਹੀ ਹੈ। ਇਹਨਾਂ ਨੂੰ ਕਿਹਾ ਕਲੱਚ ਪਲੇਟ ਚੇਂਜ ਕਰ ਦਿਓ, ਉਹ ਨਹੀਂ ਇਹ ਚੇਂਜ ਕਰ ਰਹੇ। ਕਹਿੰਦੇ ਉਹ ਨੰਬਰ ਸਾਡੇ ਕੋਲ ਹੈ ਹੀ ਨਹੀਂ ਕਲੱਚ ਪਲੇਟ ਦਾ, ਜਿਹੜੀ ਚੇਂਜ ਅਸੀਂ ਪਾਣੇ ਨੂੰ ਕਹਿ ਰਹੇ ਹਾਂ। ਇਹ ਕਹਿੰਦੇ ਦੂਈਓ ਪਾ ਲਓ, ਕਹਿੰਦੇ ਲੈ ਜਾਓ, ਫੇਰ ਜੇ ਹੋਈ ਤਾਂ ਅਸੀਂ ਜ਼ਿੰਮੇਵਾਰ ਹਾਂ। ਲਿਖ ਕੇ ਇਹ ਦੇ ਨਹੀਂ ਰਹੇ ਵੀ ਕੋਈ ਜ਼ਿੰਮੇਵਾਰ ਹੋਊਗਾ ਇਹਦਾ ਕੁਝ।
ਗੱਡੀ ਨਹੀਂ ਹਟਾਉਂਦੇ ਉਰੇ ਤੋਂ ਜਦ ਤੱਕ ਸਾਡਾ ਮਸਲਾ ਨਹੀਂ ਆਉਂਦਾ। ਨਾ ਬਾਹਰ ਨਹੀਂ ਕੱਢਣ ਦਊਂਗੇ ਗੱਡੀ, ਨਾ ਕੋਈ ਅੰਦਰ ਵੜਨ ਦਊਂਗੇ ਗੱਡੀ। ਪੂਰੀ ਖੜੂੰਗੇ ਅਸੀਂ, ਜਿੰਨੇ ਮਰਜ਼ੀ ਦਿਨ ਲੱਗ ਜਾਣ।
उनका क्लच प्लेट का इशू था गाड़ी में, क्लच प्लेट उड़ गई थी उनकी।
ਕੀ ਮੈਟਰ ਕੀ ਹੋਇਆ ਸੀ ਜਿਹੜਾ ਇਹਨਾਂ ਨਾਲ ਤੁਹਾਡਾ ਜਿਹੜਾ ਗੇਟ ਜਾਮ ਕਰਨਾ ਪੈ ਗਿਆ ਅੱਜ?
वो बोल रहे हैं कि आप इसमें सॉल्यूशन दो। हम हमारी क्लच का क्या है कि ये वेयर एंड टेयर आइटम है, जितना आप यूज़ करेंगे उतना ही कंज्यूम होगा। वो ड्राइवर की चलाई पे डिपेंड करता है। फर्स्ट टाइम इनका फेलियर अर्लियर आ गया था, फिर उसके बाद हमने इनको ट्रेनिंग भी दी थी वहाँ पे। सिक्सटी एट our में दूसरी बार इनका फेलियर आ गया था। पहली बार डाल के दिया, दूसरी बार आया, फिर हमने इनको ट्रेनिंग दी थी साइट पे जाके, ड्राइवर ट्रेनिंग की। उसके बाद छः सौ समथिंग घंटे पे दोबारा फेलियर आया इसका। तो अभी रिसेंटली सौ दो सौ घंटे पे I think, नहीं, छः सौ के बाद नौ सौ घंटे अभी चल पड़ी है गाड़ी, फिर अभी दोबारा इनका फेलियर आया।
ਓਕੇ, ਅਤੇ ਹੁਣ ਇਹ ਜਿਹੜਾ ਮਸਲਾ ਹੁਣ ਇਹ ਕੀ ਦਾ ਕੀ ਮਤਲਬ ਕੀ ਤੁਸੀਂ ਸੋਲਿਊਸ਼ਨ ਕੱਢਿਆ ਇਹਦਾ?
ਅਸੀਂ ਤਾਂ ਜੇ ਕੰਪਨੀ ਦੀ ਜਿਹੜੀ ਵਾਰੰਟੀ ਪਾਲਿਸੀ ਹੈ, ਉਸ ਅਕੋਰਡਿੰਗ ਅਸੀਂ ਇਹਨਾਂ ਨੂੰ ਦੇ ਰਹੇ ਹਾਂ, ਪਰ ਕਸਟਮਰ ਬੋਲ ਰਹੇ ਹੈ ਕਿ ਇਸ ਤੇ high end high clamp clutch plate ਪਾਓ, ਮਤਲਬ ਇਸ ਤੋਂ ਵੀ ਪਾਵਰਫੁਲ, ਪਰ ਉਹ ਕੰਪਨੀ ਦੇ ਐਂਡ ਪਰ ਹੈ ਹੀ ਨਹੀਂ, ਅਜੇ ਮੋਡੀਫਾਈ ਹੋਏ ਨਹੀਂ ਕੁਛ।